ਅੰਮ੍ਰਿਤਸਰ ਖਾਲਸਾ ਕਾਲਜ ਦੇ ਵਿੱਚ ਬੁੱਕ ਫੇਅਰ ਚੱਲ ਰਿਹਾ, ਤਾਂ ਉਸ ਦੇ ਵਿੱਚ ਇੱਕ ਖੂਬਸੂਰਤ ਤਸਵੀਰ ਦਿਖਾਵਾਂਗੇ। ਸੋ ਇਹ ਕਲਾ ਆ ਵੀਰ ਹੋਣਾਂ ਦੀ। ਸੋ ਬਰੀਕੀ ਨਾਲ ਜੇਕਰ ਗੱਲ ਕਰ ਲਈਏ ਤਾਂ ਨਿੱਕੀ ਨਿੱਕੀ ਚੀਜ਼ ਦੇ ਉੱਪਰ ਤੁਹਾਨੂੰ ਜਿਹੜੀ ਬਣਾਵਟ ਹੈ ਉਹ ਨਜ਼ਰ ਆਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਅੰਮ੍ਰਿਤਸਰ ਖਾਲਸਾ ਕਾਲਜ ਦੇ ਵਿੱਚ ਬੁੱਕ ਫੇਅਰ ਚੱਲ ਰਿਹਾ, ਤਾਂ ਉਸ ਦੇ ਵਿੱਚ ਇੱਕ ਖੂਬਸੂਰਤ ਤਸਵੀਰ ਦਿਖਾਵਾਂਗੇ, ਜਿੱਥੇ ਇੱਕ ਸਿੱਖ ਨੌਜਵਾਨ ਵੱਲੋਂ ਇਹ ਸੁੰਦਰ ਪੇਂਟਿੰਗਾਂ ਤਿਆਰ ਕੀਤੀਆਂ ਜਾਂਦੀਆਂ। ਇਹ ਹੱਥੀਂ ਲਿਖੀਆਂ ਹੋਈਆਂ ਨੇ। ਇਹ ਜਿਹੜੇ ਸਰੂਪ ਦੇਖਦੇ ਪਏ ਹੋ ਤੁਸੀਂ, ਇਹ ਨਿੱਕੀਆਂ ਜਿੰਦਾਂ, ਛੋਟੇ ਸਾਹਿਬਜ਼ਾਦੇ ਦੇਖਦੇ ਪਏ ਹੋ, ਹੱਥੀਂ ਤਿਆਰ ਕੀਤੀਆਂ ਗਈਆਂ ਨੇ। ਸੋ ਇਹ ਕਲਾ ਆ ਵੀਰ ਹੋਣਾਂ ਦੀ। ਸੋ ਬਰੀਕੀ ਨਾਲ ਜੇਕਰ ਗੱਲ ਕਰ ਲਈਏ ਤਾਂ ਨਿੱਕੀ ਨਿੱਕੀ ਚੀਜ਼ ਦੇ ਉੱਪਰ ਤੁਹਾਨੂੰ ਜਿਹੜੀ ਬਣਾਵਟ ਹੈ ਉਹ ਨਜ਼ਰ ਆਏਗੀ। ਇਹ ਉਹੀ ਜ਼ਿੰਦਾ ਦੀਵਾਰ ਆ ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਆ ਚਿਣਵਾਇਆ ਗਿਆ ਸੀਗਾ। ਹੋਰ ਤਸਵੀਰਾਂ ਦੀ ਜੇਕਰ ਗੱਲ ਕਰ ਲਈਏ ਤਾਂ ਮੂਲ ਮੰਤਰ ਦਾ ਜਿਹੜਾ ਪਾਠ ਹੈ ਉਹ ਲਿਖਿਆ ਹੋਇਆ, ਅਲੱਗ-ਅਲੱਗ ਰੰਗਾਂ ਦੇ ਨਾਲ ਜਾਨ ਪਾਈ ਹੋਈ ਹੈ ਇਸ ਤਸਵੀਰ ਦੇ ਵਿੱਚ। ਸੋ ਇਹ ਨੌਜਵਾਨ ਆ, ਫਰੀਦਕੋਟ ਤੋਂ ਆ। ਗੱਲਬਾਤ ਕਰਦੇ ਹਾਂ ਵੀਰ ਉਹਨਾਂ ਨਾਲ। ਵੀਰੇ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਵੀਰ ਜੀ, ਮੇਰਾ ਨਾਮ ਤੀਰਥਪਾਲ ਸਿੰਘ ਹੈ ਜੀ।
ਜੀ, ਕਿੰਨੇ ਲੰਬੇ ਸਮੇਂ ਤੋਂ ਇਹਦੀ ਮਿਹਨਤ ਜਿਹੜੀ ਜਾਰੀ ਹੈ?
ਵੀਰ ਜੀ, ਮੈਨੂੰ ਇਸ ਕਿੱਤੇ ਵਿੱਚ ਤਕਰੀਬਨ 6 ਜਾਂ 7 ਸਾਲ ਹੋ ਗਏ ਆ ਜੀ, ਤੇ ਬਹੁਤ ਮਿਹਨਤ ਹੈ ਜੀ ਇਸ ਕਿੱਤੇ ਵਿੱਚ। ਅੱਜ ਮੇਰਾ ਫਸਟ ਟਾਈਮ ਹੈ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਆਇਆ। ਬੜੇ ਚਿਰ ਤੋਂ ਦਿਲੀ ਰੀਝ ਸੀਗੀ ਕਿ ਅੱਖਰਾਂ ਨੂੰ ਇੱਥੇ ਲੈ ਕੇ ਆਂਦਾ ਜਾਵੇ। ਅਕਸਰ ਮੈਂ ਨਹੀਂ ਅੱਖਰਾਂ ਨੂੰ ਇੱਥੇ ਲੈ ਕੇ ਆਇਆ, ਅੱਖਰ ਮੈਨੂੰ ਇੱਥੇ ਲੈ ਕੇ ਆਏ ਆ। ਤੇ ਬਹੁਤ ਸੋਹਣਾ ਰਿਸਪੌਂਸ ਰਿਹਾ ਜੀ ਪਹਿਲੇ ਦਿਨ, ਬਹੁਤ ਬਹੁਤ ਪਿਆਰ ਮਿਲਿਆ। ਤੇ ਬਾਕੀ ਗੁਰੂ ਰਾਮਦਾਸ ਜੀ ਦੀ ਧਰਤੀ ਆ ਨਾ, ਤੇ ਪਿਆਰ ਤਾਂ ਮਿਲਣਾ ਹੀ ਮਿਲਣਾ ਜੀ।
ਸਾਨੂੰ ਖਾਸ ਕਰਕੇ ਬੜਾ ਸੋਹਣਾ ਲੱਗਾ ਜਿੰਨੀਆਂ ਵੀ ਤਸਵੀਰਾਂ ਦੇਖੀਆਂ, ਤੁਸੀਂ ਗੁਰਮੁਖੀ ਭਾਸ਼ਾ ਨੂੰ ਬੜਾਵਾ ਦਿੱਤਾ ਆ, ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਆ ਰਹੇ ਹੋ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਪੰਜਾਬੀ ਮਾਂ ਬੋਲੀ ਜਿਸ ਤਰੀਕੇ ਨਾਲ ਆਪਣੇ Punjab ਚੋਂ ਖਤਮ ਹੋਈ ਜਾ ਰਹੀ ਆ, ਇੱਕ ਤੁਹਾਡੇ ਵੱਲੋਂ ਅਲੱਗ ਉਪਰਾਲਾ ਆ। ਸੋ ਕਿੱਦਾਂ ਇਹ ਮਾਈਂਡ ਦੇ ਵਿੱਚ ਆਇਆ ਕਿ ਮੈਂ ਸਿਰਫ ਪੰਜਾਬੀ ਦੇ ਵਿੱਚ ਹੀ ਸ਼ੁਰੂਆਤ
ਅੱਖਰਾਂ ਨਾਲ ਜੁੜਨਾ ਮੇਰਾ ਨਿੱਕੇ ਹੁੰਦੇ ਤੋਂ ਹੀ ਮੈਂ ਅੱਖਰਾਂ ਨਾਲ ਜੁੜਿਆ ਰਿਹਾ। ਪਰ ਅੱਖਰ ਜਿਹੜੇ ਇਹ ਮੈਨੂੰ ਮੀਨਸ ਕਿ ਲਿਆਕਤ ਦਿੰਦੇ ਆ, ਮੈਨੂੰ ਅਕਲ ਦਿੰਦੇ ਆ, ਹਨਾ, ਤੇ ਮੈਨੂੰ ਪ੍ਰੈਜ਼ੈਂਟ ਵਿੱਚ ਲੈ ਕੇ ਆਉਂਦੇ ਆ। ਮੈਂ ਪਾਸਟ 'ਚ ਨਹੀਂ ਜਾਂਦਾ ਜਦੋਂ ਮੈਂ ਊੜਾ ਲਿਖਦਾ। ਬਾਕੀ ਆਉਣ ਵਾਲੇ ਸਮੇਂ ਵਿੱਚ ਇਨਸ਼ਾਅੱਲਾ ਜੇ ਦੁਬਾਰਾ ਇੱਥੇ ਮੀਨਸ ਕਿ ਇੱਦਾਂ ਮੌਕਾ ਮਿਲਿਆ ਖਾਲਸਾ ਕਾਲਜ ਅੰਮ੍ਰਿਤਸਰ ਆਉਣ ਦਾ, ਤੇ ਮੈਂ ਉਰਦੂ, ਅਰਬੀ ਤੇ ਫਾਰਸੀ ਭਾਸ਼ਾ ਵੀ ਲੈ ਕੇ ਆਉਂਗਾ ਜੀ। ਮੇਰੀ ਰੀਝ ਹੈ ਕਿ ਮੈਂ ਸਾਰੀਆਂ ਭਾਸ਼ਾਵਾਂ ਨੂੰ ਸਿੱਖਾਂ, ਬਟ ਆਪਦੀ ਮਾਂ ਬੋਲੀ ਨਾਲ ਜੁੜੇ ਰਹਿਣਾ ਸਾਡੀ, ਕਿਉਂਕਿ ਸਾਡੀਆਂ ਜੜ੍ਹਾਂ ਮਾਂ ਬੋਲੀ ਆ। ਪੰਜਾਬੀ ਮਾਂ ਬੋਲੀ ਤੋਂ ਹੀ ਬਾਕੀ ਬੋਲੀਆਂ ਸਿੱਖੀਆਂ ਜਾਂਦੀਆਂ। ਸੋ ਪੰਜਾਬੀ ਮਾਂ ਬੋਲੀ ਦੇ ਆਸਰੇ ਹੀ ਬਾਕੀ ਬੋਲੀਆਂ ਨੂੰ ਸਿੱਖਣ ਦਾ ਮੌਕਾ ਮਿਲ ਰਿਹਾ, ਤੇ ਆਉਣ ਵਾਲੇ ਸਮੇਂ ਵਿੱਚ ਉਰਦੂ ਨੂੰ ਇਹਨਾਂ ਫਰੇਮਾਂ ਵਿੱਚ ਤੁਸੀਂ ਦੇਖੋਗੇ ਜੀ, ਹਨਾ।
ਹਰ ਇੱਕ ਭਾਸ਼ਾ ਦਾ ਗਿਆਨ ਰੱਖਣਾ ਜ਼ਰੂਰੀ ਹੁੰਦਾ ਆ।
ਗਿਆਨ ਰੱਖਣਾ ਬਹੁਤ ਜ਼ਰੂਰੀ ਹੈ ਜੀ।
ਹਾਲਾਂਕਿ ਗੱਲ ਕਰ ਲਈਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਉਹ ਵੀ ਫਾਰਸੀ ਭਾਸ਼ਾ ਦੇ ਧਾਨੀ ਸੀਗੇ ਜਿਨ੍ਹਾਂ ਨੇ ਜਫਰਨਾਮਾ ਲਿਖਿਆ।
ਜੀ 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 ਵੀਰ ਜੀ।
ਸੋ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਅੱਜ ਦੇ ਸਮੇਂ ਵਿੱਚ ਕਿ ਇੱਕ ਨੌਜਵਾਨ ਵਾਸਤੇ, ਹਰ ਇੱਕ ਵਿਅਕਤੀ ਵਾਸਤੇ ਹਰ ਇੱਕ ਭਾਸ਼ਾ ਦੇ ਜਿਹੜੇ ਗਿਆਨ ਹੈ ਉਹ ਹੋਣੇ ਚਾਹੀਦੇ ਨੇ?
ਵੀਰ ਜੀ, ਅੱਖਰਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਆ। ਦੇਖੋ, ਜੇ ਆਪਾਂ ਇਸ ਪੂਰੇ ਮੇਲੇ ਵਿੱਚ ਨਿਗਾਹ ਮਾਰੀਏ ਤਾਂ ਕਈ ਵੀਰਾਂ ਨੂੰ ਤਕਰੀਬਨ ਊੜਾ ਆੜਾ ਵੀ ਪੂਰਾ ਨਹੀਂ ਆਉਂਦਾ ਹੋਣਾ, ਹਨਾ। ਪਰ ਮੈਂ ਇਹ ਨਹੀਂ ਕਹਿੰਦਾ ਕਿ ਸਾਨੂੰ ABC ਸਾਰੀ ਆਉਂਦੀ ਆ, ਹਨਾ। ਗਿਆਨ ਹੋਣਾ ਬਹੁਤ ਜ਼ਰੂਰੀ ਆ, ਪਰ ਆਪਦੀ ਮਾਂ ਬੋਲੀ ਨੂੰ ਪਿਆਰ ਕਰਨਾ, ਜਿੱਥੋਂ ਅਸੀਂ ਦਾਦੀ ਕਹਿਣਾ ਸਿੱਖਿਆ, ਮਾਂ ਕਹਿਣਾ ਸਿੱਖਿਆ, ਪਿਓ ਕਹਿਣਾ ਸਿੱਖਿਆ, ਉਹਨਾਂ ਅੱਖਰਾਂ ਨਾਲ ਜੁੜਨਾ ਬਹੁਤ ਜ਼ਰੂਰੀ ਵੀਰ ਜੀ, ਹਨਾ। ਤੇ ਅੱਖਰਾਂ ਨਾਲ ਉਦੋਂ ਹੀ ਜੁੜਿਆ ਜਾਊਗਾ ਜੇ ਸਾਨੂੰ ਇਹਨਾਂ ਦੀ ਪ੍ਰੋਪਰ ਸ਼ਬਦਾਵਲੀ ਯਾਦ ਹੋਊਗੀ, ਅੱਖਰ ਸਾਨੂੰ ਆਉਂਦੇ ਹੋਣਗੇ, ਫਿਰ ਅਸੀਂ ਅੱਖਰ ਸਿੱਖ ਸਕਦੇ ਹਾਂ ਵੀਰ ਜੀ, ਹਨਾ।
ਪੇਂਟਿੰਗਾਂ ਦੀ ਗੱਲ ਕਰਾਂ, ਇਹ ਪੂਰਨ ਤੌਰ ਤੇ ਹੱਥੀਂ ਤਿਆਰ ਹੋਈਆਂ ਨੇ ਸਾਰੀਆਂ?
ਸਾਰੀਆਂ A to Z ਵੀਰ ਜੀ, ਜਿੰਨਾ ਮਟੀਰੀਅਲ ਯੂਜ਼ ਹੋਇਆ ਸਾਰੀ ਇੰਕ ਮੇਰਾ ਬ੍ਰਦਰ ਆ, ਛੋਟਾ ਵੀਰ ਬਾਹਰ ਆ ਜੀ, ਮੈਨੂੰ ਇੰਕ ਉਹ ਭੇਜਦਾ। ਤੇ ਜਿੰਨੀ ਵੀ ਮੀਨਸ ਕਿ ਇਹ 'ਚ ਵਾਟਰ ਕਲਰ ਯੂਜ਼ ਹੋਏ ਆ ਜਾਂ ਜਿੰਨੀ ਵੀ ਇੰਕ ਯੂਜ਼ ਹੋਈ ਆ ਮੱਧ ਪ੍ਰਦੇਸ਼ ਤੋਂ ਮੈਂ ਸਾਰੇ ਪਰਚੇਸ ਕਰਦਾ ਜੀ, ਹਨਾ। ਤੇ ਆਉਣ ਵਾਲੇ ਸਮੇਂ ਵਿੱਚ ਮੇਰੇ ਕੋਲੇ ਵੈਸੇ ਵੀਰ ਜੀ ਮਟੀਰੀਅਲ ਅੱਜ ਤਾਂ ਮੈਂ ਨੀਅਰ ਅਬਾਊਟ 40 ਦੇ ਨੇੜੇ ਤੇੜੇ ਫਰੇਮ ਲੈ ਕੇ ਆਇਆ, ਬਟ ਮੈਂ ਰਿਸਪੌਂਸ ਦੇਖਦਾ ਸੀਗਾ, ਰਿਸਪੌਂਸ ਇੱਥੇ ਹੁਣ ਬਹੁਤ ਜ਼ਿਆਦਾ ਜੀ, ਤੇ ਮੈਂ ਸੋਚਦਾ ਸੀ ਮੈਂ ਬਾਕੀ ਫਰੇਮ ਵੀ ਘਰੋਂ ਲੈ ਹੀ ਆਉਂਦਾ। ਸੋ ਕੋਈ ਗੱਲ ਨਹੀਂ, ਨੈਕਸਟ ਟਾਈਮ ਜਦੋਂ ਆਏ ਤਾਂ ਫਿਰ ਆਪਾਂ ਹੋਰ ਚੰਗੇ ਤਰੀਕੇ ਨਾਲ ਬਲਾਸਟ ਕਰਾਂਗੇ, ਹਨਾ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸ਼ੌਂਕ ਹੈ ਤੁਹਾਨੂੰ?
ਵੀਰ ਜੀ ਮੈਨੂੰ ਇਸ ਤੋਂ ਇਲਾਵਾ, ਮੈਨੂੰ ਸਿਰਫ ਸੱਚੀ ਦੱਸਾਂ ਤਾਂ ਮੈਨੂੰ ਅੱਖਰਕਾਰੀ ਦਾ ਸ਼ੌਂਕ ਜ਼ਿਆਦਾ ਜੀ। ਵੈਸੇ ਮੈਂ ਕਿੱਤੇ ਤੌਰ 'ਤੇ ਮੈਂ ਅਧਿਆਪਕ ਹਾਂ ਜੀ, ਪਰ ਅਧਿਆਪਕ ਦੇ ਨਾਲ ਨਾਲ ਮੈਂ ਅੱਖਰਕਾਰੀ ਮੈਨੂੰ ਜ਼ਿਆਦਾ ਪਸੰਦ ਆ।
ਅੱਛਾ, ਅਧਿਆਪਕ ਕਿਹੜੇ ਕਾਲਜ ਦੇ ਵਿੱਚ ਜਾਂ ਸਕੂਲ?
ਨਹੀਂ, ਮੈਂ ਸਕੂਲ 'ਚ ਆ ਜੀ, ਮੇਰਾ ਸਕੂਲ ਹੈ ਦਸ਼ਮੇਸ਼ ਗਲੋਬਲ ਸਕੂਲ ਬਰਗਾੜੀ, ਫਰੀਦਕੋਟ ਦੇ ਲਾਗੇ ਹੀ ਹੈ ਜੀ। ਬਟ ਅੱਖਰਾਂ ਨੂੰ ਹੀ ਸਮਾਂ ਮਿਲ ਜੇ ਵੀਰ ਜੀ, ਇੰਨਾ ਹੀ ਬਹੁਤ ਹੈ ਜੀ।
ਅਧਿਆਪਕ ਪੰਜਾਬੀ ਦੇ?
Punjab ਮੇਰੇ ਕੋਲ ਵੀਰ ਜੀ ਮੋਰਲ ਸਾਇੰਸ ਹੈ ਜੀ, ਇੱਥੇ ਗੁਰਬਾਣੀ ਹੈ ਮੇਰੇ ਕੋਲ ਸਬਜੈਕਟ, ਤੇ ਉਹਦੇ ਨਾਲ ਨਾਲ ਅੱਖਰਕਾਰੀ ਮੇਰਾ ਪ੍ਰੋਫੈਸ਼ਨਲ ਮੇਰਾ ਅੱਖਰਕਾਰੀ ਹੈ ਜੀ। ਹਾਂਜੀ।
ਸੋ ਕਿੱਦਾਂ ਮਾਈਂਡ ਦੇ ਵਿੱਚ ਆਇਆ ਕਿ ਮੈਂ ਗੁਰੂ ਸਾਹਿਬਾਨਾਂ ਨਾਲ ਜੁੜੀਆਂ ਤਸਵੀਰਾਂ ਵੀ ਬਣਾਵਾਂਗਾ, ਨਾਲ ਦੇ ਨਾਲ ਵਿੱਚ ਜਿਹੜੀਆਂ ਤੁਸੀਂ ਇਹ ਪੰਕਤੀਆਂ ਵੀ ਲਿਖੀਆਂ ਗੁਰਬਾਣੀ ਨਾਲ ਜੁੜੀਆਂ ਹੋਈਆਂ ਨੇ, ਪੰਜਾਬੀ ਭਾਸ਼ਾ ਨੂੰ ਆਪਾਂ ਅੱਗੇ ਵਧਾਵਾ ਦੇ ਰਹੇ ਹਾਂ।
ਜੀ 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 ਵੀਰ ਜੀ ਜੀ।
ਸੋ ਇਹ ਲਾਈਨਸ ਕੋਈ ਕਵੇ ਆਪਣੇ ਤੌਰ ਤੇ ਕਿ ਸਾਡੀਆਂ ਲਿਖੀਆਂ ਲਾਈਨਸ ਦੀ ਪੇਂਟਿੰਗ ਬਣਾ ਦਿਓ, ਉਹ ਵੀ ਤਿਆਰ ਕਰ ਦਿੰਦੇ?
ਹਾਂਜੀ ਵੀਰ ਜੀ, ਹਾਂਜੀ। ਵੈਸੇ ਆਰਡਰ ਜਿਵੇਂ ਸਾਹੀ ਚਿੱਠੀਆਂ ਹੋ ਗਈਆਂ ਜਾਂ ਕਿਸੇ ਨੇ ਵੀ ਕੋਈ ਵੀ ਆਰਡਰ ਦੇਣਾ ਔਨਲਾਈਨ, ਹੈ ਨਾ, ਮੇਰਾ ਇੰਸਟਾਗ੍ਰਾਮ 'ਤੇ ਪੇਜ ਆ ਤੀਰਥ 5627 ਅਤੇ YouTube 'ਤੇ ਪੇਜ ਆ ਮੇਰਾ ਤੀਰਥਪਾਲ ਸਿੰਘ ਕੈਲੀਗ੍ਰਾਫੀ, ਅਤੇ ਉੱਥੋਂ ਵੀਰ ਸੰਪਰਕ ਕਰਕੇ ਮੈਨੂੰ ਇੱਦਾਂ ਆਰਡਰ ਦੇ ਦਿੰਦੇ ਆ ਜੀ, ਹੈ ਨਾ। ਅਤੇ ਬਾਕੀ ਬਹੁਤ ਕਿਰਪਾ ਜੀ ਮਹਾਰਾਜ ਦੀ, ਹੈ ਨਾ।
ਜਿਹੜੇ ਕਪਲਸ ਹੁੰਦੇ ਉਹਨਾਂ ਨੂੰ ਬੜਾ ਸ਼ੌਕੀਨ ਹੁੰਦਾ ਕਿ ਸਾਡੀ ਇੱਦਾਂ ਦੀ ਇੱਕ ਪੇਂਟਿੰਗ ਤਿਆਰ ਹੋਵੇ, ਥੱਲੇ ਮੇਰੇ ਹਮਸਫਰ ਦਾ ਨਾਮ ਹੋਵੇ, ਹੱਥੀਂ ਬਣੀ ਪੇਂਟਿੰਗ ਹੋਵੇ, ਆਪਾਂ ਰੂਮ ਦੇ ਵਿੱਚ ਲਗਾਈਏ।
ਜੀ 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 ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਮੈਂ ਇੱਦਾਂ ਮੈਂ ਬਣਾ ਦਿੰਦਾ ਵੀਰ ਜੀ, ਹਾਂਜੀ। ਪਰ ਵੀਰ ਜੀ ਮੇਰਾ ਮੇਨ ਪਰਪਸ ਨਾ ਜੀ ਅੱਖਰ ਆ, ਮੀਨਸ ਕਿ ਜਿਵੇਂ ਕਈ ਆਰਟਿਸਟ ਹੁੰਦੇ ਆ ਜਿਹੜੇ ਡਰਾਅ ਕਰ ਦਿੰਦੇ ਆ, ਮੈਂ ਇੱਦਾਂ ਡਰਾਅ ਨਹੀਂ ਕਰਦਾ ਹੈਗਾ, ਮੈਂ ਉਸ ਤੋਂ ਵੱਖਰਾ ਵਿਜ਼ਨ ਲੈ ਕੇ ਆਇਆ ਕਿ ਅੱਖਰ ਨਹੀਂ, ਮੀਨਸ ਕਿ ਅੱਖਰਾਂ ਦੀ ਗਿਣਤੀ ਬਹੁਤਾਤ ਬਹੁਤ ਘੱਟ ਰਹੀ ਆ, ਸੋ ਮੈਂ ਅੱਖਰਾਂ ਨੂੰ ਲੈ ਕੇ ਆਇਆ ਜੀ ਇਸ ਵਾਰ ਫਸਟ ਟਾਈਮ।
ਜਿਸ ਤਰੀਕੇ ਨਾਲ ਇਹ ਨਿਹੰਗ ਸਿੰਘ ਹੋਣੀ ਦਮਾਲਾ ਸਜਾਇਆ ਆ, ਹੱਥ ਦੇ ਵਿੱਚ ਨੇਜਾ ਆ, ਇਹ ਵੀ ਕੰਸੈਪਟ ਕਿੱਦਾਂ ਸੋਚਦੇ ਹੋ ਕਿ ਇੱਦਾਂ ਤਿਆਰ ਕਰਨਾ?
ਜੀ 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 ਵੀਰ ਜੀ, ਇਹ ਸਾਡੇ ਵੀਰ ਆ ਫਰੀਦਕੋਟ ਤੋਂ ਜਗਦੀਪ ਸਿੰਘ ਵੀਰ ਜੀ, ਇਹ ਉਹਨਾਂ ਦੀ ਵੀਰ ਜੀ ਲਿਖੀ ਹੈ ਲਾਈਨ ਆ ਕਿ ਅਸੀਂ ਇੱਕ ਦੋ ਤਾਰਿਆਂ ਲਈ ਸਮਝੌਤਾ ਕਿਉਂ ਕਰੀਏ ਜਦ ਕਿ ਸਾਰਾ ਅੰਬਰ ਹੀ ਸਾਡਾ।
ਅੱਛਾ, ਇਹ ਉਹਨਾਂ ਦੀ ਫੋਟੋ ਆ। ਅੱਛਾ, ਬਿਲਕੁਲ।
ਤੇ ਸੋ ਫਿਰ ਉਹਦੇ ਨਾਲ ਮਿਲਦਾ ਜੁਲਦਾ ਇੱਦਾਂ ਸੋਚਣਾ ਪੈਂਦਾ ਕਿ ਕਿੱਦਾਂ ਦਾ ਮੀਨਸ ਕਿ ਆਰਟ ਜਿਹੜਾ ਡਰਾਅ ਕਰੀਏ ਕਿ ਉਹਦੇ ਰੂਬਰੂ ਉਹਦੇ ਨਾਲ ਮੇਲ ਖਾਵੇ।
ਕਿਉਂਕਿ ਕਈ ਵਾਰ ਇਕੱਲੇ ਅੱਖਰਾਂ ਨਾਲ ਨਹੀਂ ਗੱਲ ਬਣਦੀ, ਕਈ ਵਾਰ ਉਹਨੂੰ ਸਜਾਉਣ ਵਾਸਤੇ ਚਾਹੀਦਾ।
ਬਣਦੀ ਜੀ ਆਪਾਂ ਨੂੰ ਨਾਲ ਸਾਰਾ ਸਾਰਾ ਸਪਿਰਚੁਅਲਿਟੀ ਜਿਵੇਂ ਉਹ ਸਾਹਮਣੇ ਆ ਜੀ, ਲਾਟਾਂ ਵਿੱਚੋਂ ਜੰਮਣ ਵਾਲੇ ਫੂਕਾਂ ਨਾਲ ਨਹੀਂ ਬੁੱਝਦੇ ਹੁੰਦੇ। ਪਹਿਲਾਂ ਮੈਂ ਤਸਵੀਰ ਬਣਾ ਲਈ ਜੀ, ਫਿਰ ਮੈਂ ਸੋਚਿਆ ਕਿ ਇਹਦੇ ਥੱਲੇ ਲਿਖਾਂਗੀ ਨਿਰਭਉ ਨਿਰਵੈਰ ਵੀ ਸੀ, ਉਹ ਨਿਰਭਉ ਨਿਰਵੈਰ ਹੋਰ ਪਾਸੇ ਵੀ ਲਿਖਿਆ ਸੀ ਜੀ ਮੇਰਾ। ਫਿਰ ਮੈਂ ਸੋਚਿਆ ਲਾਟਾਂ ਵਿੱਚੋਂ ਜੰਮਣ ਵਾਲੇ ਫੂਕਾਂ ਨਾਲ ਨਹੀਂ ਬੁੱਝਦੇ ਹੁੰਦੇ, ਇਹ ਉਸ।